ਹਾਂਜੀ ਹਾਂਜੀ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਬਾਈ ਅੱਜ ਹੈਗਾ ਦੁਸਹਿਰਾ, ਤੇ ਦੁਸਹਿਰੇ ਤੱਕ ਬਾਈ ਜਿੰਨਾ ਕੁ ਜਿਹੜਾ ਮੇਰੇ ਕੋਲ ਸਮਾਨ ਪਿਆ ਸੀ ਪਟਾਕੇ ਪਾਉਣ ਵਾਲਾ, ਉਹ ਮੈਂ ਜਿਹੜਾ ਰਿਪੇਅਰ ਕੀਤਾ ਨਾ, ਉਹ ਆਪਣਾ ਨੇੜੇ ਬਈ, ਨੇੜੇ ਆ ਜਾ, ਨੇੜੇ ਆ ਕੇ ਦੇਖੋ ਬਾਈ। ਆ ਜਿਹੜੀਆਂ ਆਪਾਂ ਪਟਾਸਾਂ ਜਿਹੜੀਆਂ ਪਹਿਲਾਂ ਵੀ ਚਲਾ ਚੁੱਕੇ ਆ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌਂ, ਇਹਨਾਂ ਵਿੱਚੋਂ ਇੱਕ ਦੋ ਸਹੀ ਕੰਮ ਨਹੀਂ ਕਰਦੀਆਂ, ਬਾਕੀ ਕਰਦੀਆਂ, ਉਹ ਆਪਾਂ ਹੁਣ ਚੈੱਕ ਕਰ ਲਾਂਗੇ। ਤੇ ਆਹ ਨੋਇਲਾਂ ਬਈ ਭਰ ਕੇ ਇਹਨਾਂ ਮੂਹਰੇ ਲਾਵਾਂਗੇ ਤੇ ਵਾਰੀ ਵਾਰੀ ਪਟਾਕੇ ਫੋੜਾਂਗੇ। ਤੇ ਆਹ ਦੋ ਪੈਪ ਵਾਲੀ ਪਟਾਸ ਗਨ, ਇਹਦੀ ਪਹਿਲਾਂ ਤੁਸੀਂ ਵੀਡੀਓ ਦੇਖ ਚੁੱਕੇ ਆ। ਆਹ ਚੌਂ ਵਾਲੀ ਆ, ਆਹ ਤਿੰਨਾਂ ਵਾਲੀ ਆ। ਤੇ ਇਸ ਵਕਤ ਤੁਸੀਂ ਦੇਖ ਸਕਦੇ ਆ ਬਾਈ, ਦੋ ਕਿਲੋ ਬਰੂਦ ਲਿਆਂਦਾ ਸੀਗਾ। ਪਹਿਲਾਂ ਇੱਕ ਵੀਡੀਓ ਕੱਢੀ ਹਿੰਦੀ 'ਚ, ਉਹਦੇ ਵਿੱਚ ਇੱਕ ਕਿਲੋ ਖਤਮ ਹੋ ਗਿਆ ਤੇ ਆ ਇੱਕ ਕਿਲੋ ਪੂਰਾ ਹੈਗਾ, ਇਹ ਆਪਾਂ ਫੋੜਾਂਗੇ। ਤੇ ਬਾਈ ਪਟਾਸਾਂ ਚਲਾਉਣ ਵਾਸਤੇ ਮੈਂ ਬੰਦੇ ਵਿਗਾੜ ਕੇ ਲਿਆ, ਮੜਾ ਦਿਖਾ ਦੇ ਮੇਰਾ ਵੀਰ। ਇਹ ਹੈਗਾ ਮਿਸਟਰ ਭੋਲਾ, ਆ ਹੈਗਾ ਮਿਸਟਰ ਗੈਰੀ ਤੇ ਉਹ ਮਿਸਟਰ ਬੱਗਾ ਤੇ ਹਾਂ ਠੀਕ ਹੈ, ਉਹ ਹੈਗਾ ਪੱਪੂ ਤੇ ਉਹ ਦੂਜਾ ਕਿਹੜਾ?
ਬੱਗਾ, ਮਿਸਟਰ ਪੱਪੂ। ਸੀਪਾ।
ਮੈਂ ਕਿਹਾ ਆਟਾ ਧਰ ਕੇ ਕਿੰਨੇ ਦਿਨਾਂ ਤੋਂ
ਉਹ ਕੌਣ ਦਿੰਦਾ ਕਰ ਲਾਂਗੇ ਫਿਰ।
ਹਾਂ,
ਠੀਕ ਹੈ ਬਾਈ, ਇੱਧਰ ਦੇਖ ਸਕਦੇ ਆ ਆਪਣਾ ਉਹ ਤਾਇਆ ਆਇਆ ਹੋਇਆ ਤੇ ਆ ਆਪਣਾ ਚਾਚਾ, ਸਾਰੇ ਖੜੇ ਆ ਬਾਈ।
ਮਿਸਟਰ ਜੰਤੂ।
ਤੇ ਤਾ ਚਾਚਾ ਚਲਾਉਣੀ ਆ ਪਟਾਸ ਪਾਉਣਾ, ਪਟਾਕਾ ਪਾਉਣਾ?
ਪਟਾਸ ਘਾਹ ਤੇ
ਓਏ ਓਏ ਚਲਾਉਣੀ ਆ, ਓਏ ਪਟਾਕਾ ਪਾਉਣਾ ਐ, ਆ ਜਾ, ਆ ਲੈ ਚਲਾ ਲਾ।
ਭਰ ਕੇ ਦੇ, ਭਰ ਕੇ ਦੇ, ਭਰ ਕੇ।
ਇਹ ਆ ਚਲਾਉਣੀ ਆ, ਕਿਹੜੀ ਚਲਾਉਣੀ ਆ ਦੱਸੀ?
ਆ ਪਿਚਕਾਰੀ ਵਾਲੇ ਆ ਦੇ।
ਓਏ ਰਹਿਣ ਦੇ,
ਅੱਖ ਚ ਨਾ ਪੈ ਜੇ।
ਏ ਅੱਖ ਹੋਈ ਤਾਂ ਕਹਿੰਦਾ ਸੈਕਟਰੀ ਨਹੀਂ।
ਉਹ ਨਹੀਂ, ਆ ਆ ਤੇਰੇ ਲਈ ਸੇਫਟੀ ਵਾਲੀ ਆ, ਇਹ ਸੇਫਟੀ ਵਾਲੀ ਆ, ਇਹ ਜੇ ਇੱਕ ਕਰਨ ਚੱਲੀ ਦੂਜੀ ਆ ਚਲਾ ਦੀ।
ਚਲਾ ਲਾ, ਚਲਾ।
ਲੈ ਬਈ, ਹਾਂ ਦਿਲ ਤਾਂ ਪੂਰਾ ਹੀ ਆ।
ਉਹ ਹੈਗਾ ਬਾਈ ਦਾ ਦਿਲ, ਚਲਾ ਦੇਣੀ।
ਨਹੀਂ, ਮੈਂ ਬੇਰੀਆਂ ਵੇਲੇ ਚਲਾਉਂਦਾ ਰਿਹਾ ਤਾਂ
ਆਓ ਕਿਉਂ
ਹਾਂ ਇਹ ਤਾਂ ਚਲਾਉਂਦਾ ਫਿਰ।
ਸਾਡੇ ਹੁੰਦੀ ਸੀ।
ਓਏ ਦੂਜਾ ਐਂ ਕਰੋ ਕਿ ਸ਼ਾਰਟ ਵੀ ਕੱਢੋ ਵੀਡੀਓ, ਸ਼ਾਰਟ ਵੀਡੀਓ ਆਪਾਂ ਪਾਉਣੀ ਆ ਇਹ।
ਕਿਉਂ ਬਾਈ ਸੈੱਟ ਹੋ ਰਿਹਾ ਕਿਉਂ?
ਹਾਂ ਹਾਂ ਸੈੱਟ ਤਾਂ ਹੋਊਗਾ ਹੀ ਬਾਈ, ਫਿਰ ਵੀਡੀਓ ਬਣ ਰਹੀ ਆ ਬਾਈ। ਲੈ ਬਈ ਸ਼ਾਰਟ ਵੀਡੀਓ ਕੱਢਣੀ ਆ, ਠੀਕ ਹੈ, ਸ਼ਾਰਟ ਵੀਡੀਓ ਵੀ ਪਾਵਾਂਗੇ ਬਾਈ ਦੀ।
ਚੁੱਪ ਕਰ ਜਾ ਓਏ। ਇੰਨੇ ਇੰਨੇ ਐਕਸ ਤੇ ਖਿੱਚਣੀ ਆ,
ਬਸ ਹਾਂ ਸੋਹਣੀ ਸੋਹਣੀ ਜੀ ਬਸ ਵੀਡੀਓ ਬਣਾ ਦਿਓ।
ਸਾਡਾ ਮੁੰਡਾ ਵੀ ਵੇਖ ਲੂਗਾ।
ਲੈ ਬਈ ਖਿੱਚ ਕੇ ਛੱਡ ਦੇ ਸਪਰਿੰਗ ਜ਼ੋਰ ਨਾਲ,
ਤਿੰਨ ਬੰਦਾ ਪੰਜ ਤੇ ਖਿੱਚਣੀ ਆ ਇਹ।
ਕਿੱਧਰ ਨੂੰ?
ਇੱਧਰ ਨੂੰ ਇੱਧਰ ਨੂੰ ਕਰਕੇ ਛੱਡ ਦੇ, ਖਿੱਚ ਕੇ ਜ਼ੋਰ ਨਾਲ ਖਿੱਚ ਕੇ ਛੱਡ ਦੇ, ਜਿੰਨਾ ਜ਼ੋਰ ਹੈ, ਜਿੰਨਾ ਜ਼ੋਰ ਹੈ ਲਾ ਦੇ ਜ਼ੋਰ। ਹਾਂ ਵਾਹ, ਖਿੱਚ ਕੇ ਛੱਡ ਦੇ ਊਠ ਨਾ।
ਬਹੁਤ ਕਰੜਾ ਕੰਮ ਆ ਬਈ।
ਕਿਵੇਂ ਕਹਿਣ ਲੱਗਿਆ? ਇੱਕ ਵਾਰੀ ਹੋਰ ਚਲਾਉਣੀ ਆ?
ਹੂੰ ਕੰਨ ਕੰਨ ਹੀ ਬੋਲੀ ਕਰ ਰਹਿਣ ਤੇ ਭਰਾਵਾ ਨਾ ਆਵੇ ਮੇਰੇ ਤੇ
ਨਹੀਂ ਚਲਾ ਲਾ।
ਬਾ ਠੀਕ ਆ, ਬਾ
ਮੁੰਡਾ ਵੇਖ ਲੂ ਆਪਣਾ।
ਠੀਕ ਹੈ, ਕਹਿੰਦਾ ਕੰਨ ਬੋਲੀ ਚਾਚਾ, ਚਾਚਾ ਕੰਨ ਬੋਲੀ ਸੱਚੀ ਕਰਦੀ ਐ
ਠੀਕ ਆ, ਠੀਕ।
ਤੇ ਹੋਰ ਪਟਾਸ ਹੀ ਕਰੜੀ ਆ ਥੋੜੀ।
ਆ। ਵਾਹਵਾ ਟੈਟ ਹੋ ਗਿਆ ਆ ਵੀ ਪੂਰੀ ਗੜੀ। ਇੱਥੇ ਪਾਈਪਾਂ ਪਾਈਪਾਂ ਖੋਲਦੀਆਂ ਬਾਈ, ਤੁਹਾਨੂੰ ਪਾਈਪਾਂ ਖੋਲਦੀਆਂ ਚੈੱਕ ਕਰਾਉਣੇ ਆ।
ਮੈਕਸ ਕੀਤੀ ਚੰਗੀ ਤਰ੍ਹਾਂ।
ਓਏ ਆਪਣੇ ਦੂਜਾ ਪਟਾਸਾਂ ਕਿੱਥੇ ਆ?
ਆ ਵੀਡੀਓ ਕੱਲੀ ਆ ਪੰਗਾ।
ਪਚੱਤਰ
ਹਾਂ ਉਹ ਘਾਲ ਦਿੰਦੇ ਆ, ਹੈਗਾ ਤੇਰਾ ਨੰਬਰ ਮੇਰੇ ਕੋਲੇ। ਆ ਤੁਸੀਂ ਦੇਖ ਸਕਦੇ ਆ ਬਾਈ, ਆ ਅਸੀਂ ਪਹਿਲਾਂ ਪਟਾਸਾਂ ਚਲਾਈਆਂ, ਆ ਖੁੱਲ ਗਈਆਂ, ਇੱਥੋਂ ਦੇਖ ਲਓ, ਇੱਥੋਂ ਖੁੱਲ ਗਈ।
ਆਇਆ ਆਇਆ, ਦੱਸ ਦੇ।
ਤੇ ਆ ਦੂਜੀ ਪਟਾਸ ਆਪਣੀ, ਇਹ ਸਿੰਗਲ ਪੈਪ ਵਾਲੀਆਂ, ਆਹ ਪਟਾਸ ਇੱਥੋਂ ਫੁੱਲ ਗਈ ਆ, ਦੇਖੋ ਚੈੱਕ ਕਰੋ। ਠੀਕ ਆ ਬਾਈ, ਇੱਕ ਵਾਰੀ ਪਟਾਕਾ ਫੋੜਿਆ ਹੈ। ਹਾਂ ਉਹੀ ਆ ਓਏ
ਪਾਣੀ ਦੀਆਂ ਭਾਫਾਂ ਇਹ ਛਿਆਸੀ ਨੌ ਸੱਤਰ।
ਚੱਲ ਹਾਂ ਹਾਂ
ਬਾਈ ਯਾਰ ਦਿਹਾੜੀ ਤੇ ਲਿਆਂਦੇ ਆ ਯਾਰ। ਹੋਰ ਯਾਰ ਸਤਾਸੀ ਓਏ ਸਤਾਸੀ ਜ਼ੀਰੋ ਬਾਨਵੇਂ ਅੱਗੇ ਨਾ ਲੱਭੇ ਨਾ ਲੱਭੇ।
ਬਾਈ ਓਏ ਆ ਨੰਬਰ ਦੱਸਣ ਲੱਗ ਗਿਆ
ਅੱਖਾਂ ਤੇ ਜੁਗਲਾ ਮਾਰਦਾ ਜਾਂਦਾ ਸੀਗਾ।
ਸਾਲੇ।
ਅਰੇ ਪੰਪ ਤੇ ਕਹਿੰਦਾ ਦਿਲ ਹੈਗਾ ਬਾਈ ਦਾ। ਕਿਵੇਂ ਕਿਵੇਂ ਤੇਰੇ ਸਿਰਾਈ ਸਿਰਾਈ।
ਕਿਆ ਸਿਰਾ ਹੀ ਆ।
ਬ- ਬੰਦੇ ਦਾ ਐਡ ਵੀ ਆ ਨਾ ਇਹ। ਚਲੋ ਠੀਕ ਹੈ ਯਾਰ। ਓਏ ਓਏ, ਐਂ ਕਰੋ ਬਾਈ, ਇਹ ਸ਼ੁਰੂਆਤ ਕਰੋ ਯਾਰ, ਪਹਿਲਾਂ ਐਂ ਕਰੋ, ਆਪਾਂ ਬਾਅਦ ਚ ਚਲਾ ਲਾਂਗੇ ਬਾਈ। ਪਹਿਲਾਂ ਆਪਾਂ ਚਲਾਉਣੇ ਆ ਆਹ ਦੋ ਪੀਪਾਂ ਵਾਲੀ, ਚੌਂ ਪੀਪਾਂ ਵਾਲੀ ਆਹ ਚਲਾਉਣਾ, ਠੀਕ ਹੈ ਬਾਈ? ਚੱਕ ਲੋ।
ਬਾਈ ਦਾ ਪੰਪ ਦੇਖ।
ਓਏ ਓ ਬ੍ਰਦਰ, ਆ ਕਿਹਨੇ ਕਿਹਨੇ ਚਲਾਉਣੀ ਆ? ਚੱਕੋ ਕਰਿਆ, ਆਇਓ। ਹਾਂਜੀ, ਓ ਵੀਰੇ ਤੂੰ ਆ, ਓ ਵੀਰੇ ਮੈਂ ਭਰ ਕੇ ਦਊਂਗਾ, ਤੂੰ ਮਸਾਲਾ।
ਓਏ ਮੈਂ ਵੀ ਪਰ ਓਏ ਆ ਲੈ ਗਿਆ।
ਓਏ ਹੱਥਾਂ ਨੂੰ ਬਾਲਾ। ਹਾਏ ਓਏ ਓਏ, ਫੋਨ ਤੇ ਸਿੱਟੇਗਾ।
ਨਹੀਂ ਡਰਦਾ ਕਦੋਂ ਆ?
ਆ ਫੋਨ ਕਿਹਨੇ ਰੱਖਿਆ?
ਪਤਾ ਨਹੀਂ ਕਿਤੇ ਇਹਦੇ।
ਗੈਰੀ ਤੂੰ, ਓਏ ਗੈਰੀ ਤੂੰ ਨਹੀਂ ਚਲਾਉਣੀ, ਵੀਡੀਓ ਬਣਾਈ ਚੱਲ।
ਚਾਚੀ ਨੇ ਕੰਨ ਮੇ ਭੇਜ ਦੇ ਮੇਰਾ ਮੁੰਡਾ ਵੇ।
ਉਹ ਠੀਕ ਹੈ, ਠੀਕ ਹੈ, ਦੇਖ ਲਓ। ਆ ਬਈ, ਕਿਹਨੇ ਕਿਹਨੇ ਚਲਾਉਣੀ ਆ? ਤੂੰ ਕਿਹੜੀ ਚਲਾਉਣੀ ਆ?
ਆ ਬੱਗੇ ਬੈਰ
ਚੱਲ ਫਿਰ ਚੱਕ ਕਰਾਂ ਦੀ। ਓ ਪੀਕ, ਪੀਕ ਕਿੱਥੇ ਆ?
ਆ ਵੇ ਲੈ ਯਾਰ,
ਪੀਕ, ਪੀਕ, ਓ ਪੀਕ ਕਿੱਥੇ ਆ?
ਅੱਛੀ ਪਈ ਸੀ।
ਆ ਇਹਦੀ ਲਿੱਤੀ ਇਹਨਾਂ ਨੇ ਬਾਬੀ ਦੀ।
ਤੂੰ ਲੈ ਕੇ ਗਿਆ ਨਹੀਂ ਇੱਥੋਂ ਅੱਗੇ।
ਓ ਪੀਕ ਆ ਪਈ ਆ।
ਬੰਦਾ ਹਰਦਾ ਨਹੀਂ ਨਾ, ਲੈ ਬਤਾਤਾਂ ਦੀ ਇਹਨਾਂ।
ਓਏ ਓਏ, ਤੂੰ ਵੀ ਵੀਡੀਓ ਚਲਾ ਕੇ ਰੱਖ।
ਧੀਏ
ਓਏ ਤੂੰ ਵੀ ਬਣਾਈ ਚੱਲ। ਓਏ ਨਾ ਚਲਾਈ, ਤੂੰ ਨਾ ਚਲਾਈ, ਇਹ ਤੂੰ ਮੌਕੇ ਚਲਾਈ ਸਭ ਤੋਂ।
ਭਾਲਦਾ ਏ।
ਓਏ ਇੱਕ ਮਿੰਟ ਬਾਈ, ਤੂੰ ਆਪਦਾ ਪਟਾਕਾ ਫੋੜ ਲਾ, ਜੋ ਫੋੜਨ ਲੱਗਾ
ਉਹ ਰੁਕ ਜਾ।
ਓਏ ਐਂ ਕਰ ਚਾਚਾ, ਇਹਦੇ ਚ ਕੀ ਕਰਦੇ ਚਲਾ ਦੋ ਤਿੰਨਾਂ ਚਾਰਾਂ ਵਲੌਗ ਇਹੀ ਛੱਡਦੀ ਪੈਂਟਾਂ ਦਾ, ਐਂ ਛੱਡਦੀ।
ਦੱਸ ਦੀ। ਆਹੋ, ਆਈਂ ਸੜ ਨੂੰ ਇਹ।
ਤੇਰੇ ਵਾਲਾ ਦੁਬਾਰਾ ਨਵਾਂ ਬਣਾ ਲਾਂਗੇ।
ਨਹੀਂ ਨਹੀਂ, ਦੁਬਾਰਾ ਨਹੀਂ, ਆਹ ਨਹੀਂ ਵੱਡੇ ਵੀਰ ਮੰਨੀ ਦੇ ਹੁੰਦੀ ਆ, ਆਹੀ ਪਾਵਾਂ।
ਤੂੰ ਵਿੱਚੋਂ ਆਹ ਲਾ ਦੀ ਕੱਟ ਕੇ।
ਲੈ ਵੀ ਹੈਗਾ ਚਮਚਾ ਪਾਤਾ, ਸ਼ੁਰਾ ਟਣਕਾ ਕੇ ਚਲਾ ਬਾਈ ਇਹਨੂੰ, ਚੈੱਕ ਕਰੋ ਬਾਈ, ਆ ਪਟਾ ਚਲਾਉਣ ਲੱਗਿਆ, ਚੈੱਕ ਕਰੋ। ਇੱਕ ਮਿੰਟ, ਇੱਕ ਮਿੰਟ, ਪਹਿਲਾਂ ਦੇਖ ਲਈਏ ਬਾਹਰ ਰੋਡ ਤੇ ਕੋਈ ਆਉਂਦਾ ਤਾਂ ਨਹੀਂ। ਇਧਰੋਂ ਸਾਫ਼ ਹੈ। ਆ ਬਾਈ ਨੂੰ ਲੰਘ ਲਿਆ ਤੋਂ ਫਿਰ ਚਲਾਉਣੇ। ਇੱਕ ਮਿੰਟ, ਆੜੀ ਰੱਖ ਕੇ ਚਲਾਈ।
ਥੋੜਾ ਜਿਹਾ ਗਾਂ ਆ ਕਾਲੇ।
ਓਏ ਚੈੱਕ ਕਰੋ ਨੇੜੇ ਹੋ ਕੇ ਬਾਈ, ਬੋਲਿਓ ਨਾ ਕੋਈ ਪਟਾਕਾ, ਪੂਰਾ ਸਾਊਂਡ ਚੈੱਕ ਕਰੋ, ਚੈੱਕ ਕਰੋ ਬਾਈ।
ਇੱਕ ਵਾਰੀ ਚੱਲ ਗਈ।
ਬਾਈ ਯਾਰ ਚੜਦਾ ਕਿੰਨਾ ਬਾਈ। ਓਏ ਆ ਵੀ ਖੁੱਲ ਗਈ ਸਾਲਿਓ। ਉਹ ਮੱਲਾ ਬਰੂਦ ਹੀ ਬੜਾ ਧਾਕੜਾ।
ਐਤਕੀ
ਓ ਸ਼ੁਰੂ ਜਾਂਤੂ
ਐਤਕੀ ਬਰੇ ਉੱਥੋਂ ਆਇਆ ਵਾ ਬਾਹਰੋਂ ਮਲੋਟ ਤੋਂ।
ਬਾਈ ਆ ਬਾਈ, ਬਾਈ ਮਸਾ ਉਹ ਮਸਾਲਾ ਇੰਨਾ ਤਗੜਾ ਯਾਰ ਦਲਜੀਤ ਬਾਈ ਆ ਬਾਈ, ਤੁਸੀਂ ਦੇਖ ਸਕਦੇ ਯਾਰ, ਪਟਾਸ ਖੁੱਲ ਗਈ ਯਾਰ।
ਮਲੋਟ ਬਾਹਰ ਆ। ਹੋਰ ਬਾਈ ਇਧਰ ਵੀ ਚੈੱਕ ਕਰ ਲੋ। ਇਹ
ਆ ਵੀ ਚੈੱਕ ਕਰਿਓ। ਇੱਕ ਮਿੰਟ, ਓਏ, ਇੱਕ ਮਿੰਟ, ਉਹ ਵੀਡੀਓ ਚਲਾ ਲੈਂਦੇ। ਚੱਲ ਚੱਲ ਚਲਾ। ਹਾਂ, ਉਹ ਇੱਕ ਵਾਰੀ ਹੋਰ।
ਤੇਰੀ ਭੈਣ ਨੂੰ।
ਬੰਦੇ ਨੇ ਬਾਲੀ ਘੈਂਟ ਚਲਾਈ ਯਾਰ।
ਬਈ ਆ ਵੇ ਮੈਂ ਫਿਰ
ਹਾਂ ਉਹ ਆਉਂਦਾ। ਓਏ ਓਏ ਆ ਜਾਓ, ਆਹ ਇੱਕ ਵਾਰੀ ਹੋਰ ਕਿਹਨੇ ਚਲਾਉਣੀ ਆ? ਚਲੋ ਯਾਰ ਮੈਂ ਚਲਾਉਣਾ ਇੱਕ ਵਾਰੀ, ਮੈਂ ਵੀ ਟਰਾਈ ਕਰਦਾ ਇਹਨੂੰ।
ਬਾਈ ਪਰ ਚੈੱਕ ਹੋਰ ਪਰ ਗਏ।
ਭਰ ਲਾ, ਮੈਂ ਇਧਰੋਂ ਆ, ਮੈਂ ਭਰ-
ਆਇਆ ਕੋਈ
ਆਇਆ ਕੋਈ ਦੁਸਹਿਰਾ ਆਏ ਤਾਂ।
ਬਹੁਤ ਆ ਸੱਟ ਫੇਰ ਨਾਲ।
ਲਿਆ ਫਿਰ ਨੰਬਰ ਲਾ ਆਪਣਾ।
ਓ ਕਿਉਂ ਦਿਲ ਕਰ ਮਾਣੂ ਕੇ ਗੱਲ ਪਿੰਡ ਦਾ ਬਾਈ, ਪਿੰਡ ਦੱਸੀ
ਲਾ ਯਾਰ ਨੰਬਰ।
ਹੂੰ
ਕਿਹੜਾ?
ਇੱਧਰ ਆ ਜਾ ਓਏ ਵੀ, ਓਏ ਇੱਧਰ।
ਅੱਛਾ ਉਹ ਨੰਬਰ ਆ ਇਹ ਬਾਈ ਦਾ।
ਓਏ ਅੜੀ ਪਰੇ।
ਓਏ ਗੱਡੀਆਂ ਆਉਂਦੀਆਂ, ਓਏ ਗੱਡੀਆਂ ਆਉਂਦੀਆਂ ਸਾਈਡ ਤੇ ਜੋ।
ਬਾਈ ਇਹ ਨੰਬਰ ਕਾ ਦਿੱਤਾ? ਅੱਛਾ ਬਾਈ ਵੀਡੀਓ ਵੇਖ ਲੈਣਾ।
ਓ ਬਾਈ ਵੀਡੀਓ ਰਿਕਾਰਡ ਕਰਿਓ।
ਆ ਕੰਨ ਬੰਦ ਕਰਤਾ ਓਏ।
ਮੈਂ ਤਾਂ ਆਪ ਕਰਿਆ ਹੋਇਆ ਤੱਕ ਨਹੀਂ ਖੁੱਲੀ।
ਆ ਬਾਈ ਨੂੰ ਬੁਲਾ।
ਬਾਈ ਚਲਾ ਯਾਰ, ਦੋ ਵਾਰੀ ਚੱਲੂ ਏ।
ਅੱਲਾ ਕੰਨ ਬੰਦ ਕਰਤਾ ਓਏ।
ਚਲਾ ਲਾ, ਕੋਈ ਕੌਣ ਨਹੀਂ ਹੁੰਦਾ।
ਉਹ ਦਫਾ ਕਰ ਯਾਰ। ਉਹ ਚਲਾ ਲਾ ਹੁਣ।
ਓਏ ਨੰਬਰ ਲਗਾ ਦੇ ਬਈ ਇੱਕ।
ਮੌਸਮ।
ਵੀਡੀਓ ਆਊਗੀ ਹੁਣ ਤਾਂ ਮੁੰਡਾ ਵੇਖੂਗਾ।
ਭਾਇਆ ਕੰਨ ਬੰਦ ਕਰਤਾ ਮੇਰਾ, ਮੇਰਾ ਕੰਨ ਬੰਦ ਹੋ ਗਿਆ ਓਏ।
ਓਏ ਇੱਧਰ ਓਏ। ਓਏ ਦਲਜੀਤ, ਮੂੰਹ ਨਹੀਂ ਫੜ ਯਾਰ।
ਖਿੱਚ ਕੇ ਛੱਡ, ਖਿੱਚ ਕੇ।
ਕਿਉਂ ਦੱਸ ਕਿਵੇਂ ਆ?
ਆਏਗਾ ਫਿਰ ਜਮਾਂ ਕੰਨ ਬੋਲੇ ਕਰ।
ਆਏ ਦਾ ਕਰਦੇ ਆਏ
ਮੈਂ ਜਦੋਂ
ਆਏ ਆਏ ਆ ਗੁੱਟੇ ਦਾ ਆਏ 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 ਆਏ
ਗੁੱਡ ਮੈਂ ਕਰਤਾ ਬਾਈ। ਚੱਲ ਕੋਈ ਨੀ ਯਾਰ। ਓਏ ਜਾਦੂ ਇਹਦੇ ਵਿੱਚ ਮਸਾਲਾ ਹੈ, ਚਲਾ ਦੇ ਬਾਈ ਬਣ ਕੇ ਇੱਕ ਵਾਰੀ, ਇੱਕ ਵਾਰੀ ਫੇਰ ਹੋਇਆ ਇਹਦੇ ਵਿੱਚ ਦੀ। ਖਤਰਨਾਕ ਕੰਮ ਬਈ ਯਾਰ ਇਸ ਵਾਰ ਨਾ ਸੱਚੀ ਯਾਰ ਬਾਈ ਮਸਾਲਾ ਬੜਾ ਘੈਂਟ ਆ, ਮੇਰਾ ਤਾਂ ਕੰਨ ਬੰਦ ਹੋ ਗਿਆ ਯਾਰ।
ਬਾਈ ਮੇਰੀ ਤਾਂ ਆਪ
ਇਧਰਲੀ ਸਾਈਡਾਂ ਚਲਾਈ,
ਨਾਲੇ ਪੈਗ ਧੂਆਂ ਲੱਗਿਆ ਨਾ।
ਧੂਆਂ ਲੱਗਿਆ ਵਾ ਇਹ
ਆ ਵੇ ਸਾਰੀ ਸ਼ਰਟ ਲਿਪੜ ਗਈ ਮੇਰੀ ਪੂੰਝ ਦੇ।
ਨਾਲੇ ਪੈਗ ਪੁੱਗ ਦੁਸਹਿਰਾ ਅੱਜ।
ਤੂੰ ਸਾਰੀ ਟੀ-ਸ਼ਰਟ ਥੱਲੇ ਰੱਖ।
ਬਾਈ। ਮੈਂ ਤਾਂ ਕੰਨ ਦੇ ਵਿੱਚ ਯਾਰ ਕੱਪੜਾ ਲਾ ਲੈਣਾ ਯਾਰ, ਕੰਨ ਬੰਦ ਹੋ ਗਿਆ।
ਵੀਰਵਾਰ
ਬਾਈ ਮੇਰਾ ਤਾਂ
ਆ ਜਾ ਓਏ, ਚੱਲ ਬਾਈ। ਓਏ ਬਾਈ ਚੈੱਕ ਕਰੋ। ਉਹ ਦੂਜਾ ਸਰਗਾ ਲਿਆ, ਕਰ ਦੇ ਬਾਹਰ ਸਰਗਾ।
ਚੰਦ ਪੰਗਿਆ ਵਾ।
ਛੱਡਦਾ ਇੱਥੋਂ ਹੀ, ਫੜ ਫਿਰ ਇਹਨੂੰ।
ਨਾ ਨਾ।
ਆ ਇੱਥੋਂ ਐਂ ਕਰਕੇ ਇੱਥੋਂ ਛੱਡੀ, ਇੱਥੋਂ ਛੱਡੀ ਐਂ। ਖੜ ਜਾ, ਗੱਡੀ ਲੰਘ ਲੈਂਦਾ ਗੱਡੀ, ਇੱਥੋਂ ਐਂ ਕਰਕੇ ਛੱਡੀ ਠੂ। ਠੀਕ ਹੈ, ਚਲੋ ਬਾਈ ਚੈੱਕ ਕਰੋ। ਚੱਲ ਬਾਈ ਓਕੇ,
ਚਲੋ ਬਈ।
ਦੂਰੋਂ ਕਰਕੇ ਚੱਲ ਚੱਲ, ਰੈਡੀ ਕਰ ਦੁਬਾਰਾ।
ਛਿਣਕਾ ਕੇ ਮਾਰ।
ਜਾ ਯਾਰ, ਚਲਾਉਣਾ ਵੀ ਨਹੀਂ ਆਉਂਦਾ ਸਾਲਿਆਂ ਨੂੰ। ਪੈ ਵਿੰਗੀ ਹੋ ਗਈ ਓਏ, ਪੈ ਵਿੰਗੀ। ਉਹ ਸਿੱਧੀ ਕਰ ਲਈਏ ਪੈਪ, ਇੱਕ ਮਿੰਟ। ਹੋ ਗਈ ਸਿੱਧੀ। ਲਓ ਬਈ ਮਸਾਲਾ ਪਾਓ ਦਾ ਦਾ। ਆ ਵੀ ਸਿੱਧੀ ਕਰ ਲਈਏ, ਸਰ ਗਿਆ ਵਿੰਗਾ ਹੋਇਆ ਪਿਆ। ਨਾ ਨਾ ਬੇਫਿਕਰ ਹੋ ਜਾ, ਝੋਨਾ ਨਹੀਂ ਮੱਚਣ ਦਿੰਦੇ। ਚੱਕ, ਕਿਹਨੇ ਚਲਾਉਣੀ? ਆ ਜਾਓ ਬੱਗਿਆ ਭੋਲੇ, ਤੇਰੀ ਵਾਰੀ ਆ ਜਾ
ਬੱਗਾ ਦਾ ਬੀੜੀ ਬੰਬ ਚਲਾਉਣ ਲੱਗਾ।
ਬਾਈ। ਆ ਕੌਣ ਚਲਾਊਗਾ
ਜਾਂ
ਬਾਈ? ਹੁਣ ਹੈ ਨਹੀਂ ਕਿਸੇ ਦਾ ਮਰਦ ਮੁਰਦ ਇੱਥੇ ਕੋਈ ਵੀ ਨਹੀਂ ਚਲਾਉਣ ਵਾਲਾ।
ਬਾਈ ਦਲਜੀਤ ਆ, ਦਲਜੀਤ।
ਆਵੇ ਟੀਟੂ ਆਇਆ, ਟੀਟੂ ਆਇਆ ਸਾਡਾ ਟੀਟੂ।
ਆ ਜਾ ਫਿਰ, ਆ ਸ਼ੇਰਾ। ਲੈ ਬਈ, ਲੈ ਵੀ ਸੰਦੀਪ, ਚਮਚਾ ਇੱਕ ਹੀ ਪਾਉਂਗਾ।
ਟੀਟੂ ਆਇਆ।
ਇੱਥੋਂ ਐਂ ਫੜਨਾ ਨਾ, ਐਂ ਫੜ ਕੇ ਰੱਖ, ਬਾਅਦ ਚ ਟਣਕਾ ਲਈ।
ਇਹ ਟੀਟੂ ਆ, ਟੀਟੂ।
ਹੂੰ
ਦੀਪਿਆ ਦੇਖ
ਆਹ ਲੈ ਬਈ ਖਾਣ ਸੂਰਜ ਆ ਬਾਈ ਯਾਰ, ਆਹ ਖਾਣ ਸੂਰਜ ਆ, ਖਵਾ ਲਓ ਜਿੰਨਾ ਮਰਜੀ ਠੰਡੇ ਤੱਤੇ।
ਬਸ।
ਹੂੰ ਚੱਲ ਬ੍ਰਦਰ ਚੱਲ।
ਬਾਈ ਤੇਰੇ ਨਾਲ ਵੱਡੀ ਪਤਾਸ ਆ।
ਓਏ ਮਾਈਕ ਲਾ ਕੇ ਸਾਰਿਆਂ ਹੀ ਰਿਕਾਰਡ ਕਰਨੀ ਵੀਡੀਓ।
ਚੱਲੀ ਜਾਂਦੇ ਕੌਣ
ਠੀਕ ਆ। ਓਏ ਐ ਨਾ ਕਰ, ਚੱਲ ਕਰਨ ਦੀ ਬਾਈ, ਰੋਡ ਖਾਲੀ ਆ।
ਕਾਲਾ
ਚੱਲ ਬਾਈ ਬ੍ਰਦਰ। ਓਏ ਐ ਕਰਕੇ ਛੱਡ ਦੀ ਦੂਰੋਂ ਹੱਥ, ਫੇਰ ਨਹੀਂ ਹੱਥ ਲੱਭੜਦਾ।
ਮੂੰਹ ਜਾਂ ਕਰਦਾ। ਇਹ ਕਹਿੰਦੇ ਸੰਦੀਪ ਆ।
ਹਾਂ ਬਾਈ ਇਹ ਸਿਰਾ ਲਾਉਂਦਾ।
ਹੱਥ ਸਾਫ ਆ ਬਾਈ।
ਸੰਦੀਪ ਅੱਜ
ਚੱਲ ਆ ਐ ਫੜ ਕੇ ਰੱਖ, ਮੈਂ ਆਪ ਚਲਾਉਣਾ ਇੱਕ ਵਾਰੀ। ਲਓ ਬਾਈ ਮੇਰੀ ਵਾਰੀ, ਹੁਣ ਮੈਂ ਚਲਾਉਣਾ।
ਨੀਲੂ ਤੋਂ ਹੀ ਪੈਸੇ ਵਾਰਦਾ।
ਕਿਹੜਾ ਹੁੰਦਾ ਹੁੰਦਾ ਸੀ ਪੇ ਸੀ ਪੇ ਕਿਹੜਾ ਹੁੰਦਾ ਰੇ?
ਆ ਜਾਓ ਬਾਈ, ਲੈ ਵੀ ਵੀਡੀਓ ਬਣਾਓ।
ਪਾਟ ਗਈ।
ਪੈ ਪੜ ਗਈ।
ਹਾਂ ਬਾਈ ਪੈਪ ਪਾੜ ਗਈ ਯਾਰ, ਚੈੱਕ ਕਰੋ। ਆਏ ਵਾ ਸਵਾਦ ਪਟਾਕੇ ਫੋੜਨ ਦਾ। ਮੁੱਠਾ ਫੜ, ਲੱਕੜ ਦਾ ਮੁੱਠਾ ਫੜ।
ਪਰਾਂ ਨੂੰ ਬੱਗਾ ਹੈ ਉਹ।
ਪਾ ਗਾ ਉਹ ਲੰਘ ਲੈ। ਚੱਲ ਚੱਲ ਖਿੱਚ ਕੇ, ਜ਼ੋਰ ਨਾਲ ਖਿੱਚ ਕੇ, ਜਿੰਨਾ ਜ਼ੋਰ ਆ।
ਜ਼ੋਰ ਨਾਲ ਖਿੱਚ, ਜ਼ੋਰ ਨਾਲ ਖਿੱਚ, ਜ਼ੋਰ ਨਾਲ ਖਿੱਚ ਕੇ ਛੱਡ ਦੇ।
ਦੁਬਾਰਾ ਫੇਰ ਖਿੱਚ ਕੇ ਛੱਡ ਦੁਬਾਰਾ।
ਮੂੰਹ ਇੱਧਰ।
ਚੱਲਾ ਓਏ।
ਕਿਹੜਾ
ਕੀ ਹੋ ਗਿਆ? ਸੈੱਟ ਆ
ਰਿਜ਼ਲਟ ਦੱਸ।
ਵਧੀਆ ਬਈ।
ਬਹੁਤ ਸਿਰਾ
ਘੈਂਟ ਆ
ਹਾਂ, ਘੈਂਟ ਆ ਬਈ।
ਵੇਖਿਆ, ਬੰਦਾ ਹੱਸਣ ਲੱਗਦਾ ਬਾਈ, ਬੰਦਾ ਹੱਸਣ ਲੱਗਦਾ।
ਵਾ, ਠੀਕ ਆ। ਹਾਂ ਖੁਸ਼ ਹੋ ਗਿਆ, ਸਹੀ ਹੈ। ਹਾਂ ਬਈ, ਹਾਂ ਬਈ, ਹੋਰ ਬਈ ਬੰਦਾ ਕੋਈ ਜਿਹਨੇ ਦੂਜੀਆਂ ਪਟਾਸਾਂ ਚਲਾਉਣੀਆਂ ਹੁਣ?
ਝਾੜੂ ਦੀ ਨਲੀ ਨਿਕਲ ਆਈ।
ਹੈ ਬਈ,
ਪਟਾਸਾਂ ਦੂਜੀਆਂ ਕਿਹਨੇ ਚਲਾਉਣੀਆਂ?
ਮੈਂ ਬਈ।
ਝਾੜੂ, ਓਏ ਝਾੜੂ ਦੀ ਨਲੀ ਨਿਕਲ ਆਈ।
ਚੱਲ ਫਿਰ ਆ ਜਾਓ। ਦਸ ਸਾਲਾਂ ਨਾਲ
ਓਏ ਲੀੜਾ ਦੇ ਦੇ ਸਾਨੂੰ
ਲੀੜਾ ਹੁਣ ਕੀ ਕਾਹਦੇ ਤੇ ਇੱਥੇ ਪਿਆ ਹੋ, ਉੱਥੇ ਮੂਹਰੇ ਪਿਆ ਹੋ
ਕੰਨ ਚਲਾਉਣਾ। ਓਏ ਮੱਝੇ ਹੀ
ਬਾਈ। ਉਹ ਬਾਈ ਹੋਰ ਦੱਸੋ, ਉਹ ਸੁੱਤੇ ਹੀ ਪਏ ਆ ਯਾਰ।
ਉਹ ਭਰਦੇ ਸਾਨੂੰ।
ਉਹ ਚਲੋ ਐਂ ਕਰਦੇ ਆ, ਕੀ ਹੋ ਗਿਆ?
ਓਏ ਝਾੜੂ ਕਹਿੰਦਾ ਜਾਈ ਨੀ, ਮੈਂ ਕਿਹਾ ਤੁਹਾਡੇ ਘਰੇ, ਕਹਿੰਦਾ ਹਾਂ।
ਇੱਕ ਸਾਈਡ ਤੇ
ਉਹ ਚਲੋ ਐਂ ਕਰਦੇ ਆ, ਮੈਂ ਸਾਰੀਆਂ ਪਟਾਸਾਂ ਭਰ ਲੈਣਾ ਦਲਜੀਤ ਦਾ, ਠੀਕ ਆ।
ਜਿਹਨੇ ਨੀ ਚਲਾਉਣੀ ਚਲਾਈ ਚੱਲੋ।
ਹੂੰ
ਭੋਲਾ ਹੈ ਬਾਈ ਇਹ ਸਾਡਾ ਮੋਹਰ ਸਿਉਂਕ।
ਸਾਡਾ ਕੀ ਮੋਹ ਤੇ ਤੂੰ
ਇਹਦਾ ਕੱਟੀ ਜਾਣੀ ਅੱਡੇ ਦੀ।
ਭੋਲੇ ਓ ਛੋਟੀ ਗੱਡੀ ਆਏ ਆਵੇ।
ਝਾੜੂ ਝਾੜੂ ਨੂੰ ਵਿਖਾ ਬਾਬਾ ਕਿਵੇਂ ਵੇਂਦਾ ਵੇਖ।
ਕਿਵੇਂ ਬਾਈ?
ਓਏ ਇਹਨਾਂ 'ਚ ਮਸਾਲਾ ਥੋੜਾ ਪੈਂਦਾ ਸ਼ੁਰਾ। ਓਏ ਓਏ ਇਹਨਾਂ ਦੇ ਲਾ, ਮਸਾਲਾ ਥੋੜਾ ਪੈਂਦਾ।
ਬਹੁਤ ਆ। ਆ ਲੋ ਸਰਕਾਂ ਦਾ ਮਗਰ ਕੱਢ ਉਹ ਤੇ ਆਪਣਾ ਥੰਮ ਕੋਲੇ
ਹੁਣ ਕੱਢ ਲੂਗਾ। ਆ ਜਾਓ ਬਾਈ,
ਉਹ ਗਾਇਆ ਹੜ ਸਾਡੇ ਘਰ।
ਲਾ ਵੀ ਆ ਜਾਓ, ਚੈੱਕ ਕਰੋ। ਚੱਲ ਬਈ ਭੋਲਿਆ,
ਥੋੜਾ ਲੱਗਦਾ
ਦੁਬਾਰਾ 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 ਝਾੜ ਕੇ ਚੱਲ। ਸਹੀ ਆ,
ਡਰੀ ਜਾਂਦਾ।
ਆਵੇ ਹੁਣ ਤੱਕ ਕੇਲਾ।
ਠੀਕ ਆ ਵੇ ਪੈਪ ਜੀ ਤੇਰੀ ਦੋਨੇ ਲੱਤਾਂ ਵਰਗੀਆਂ।
ਬਣਾ ਦੇ ਜਾਂ ਤਾਂ ਚਾਰ ਵਾਲੀ ਚਲਾਈ ਵੀ ਆ।
ਸਹੀ ਆ। ਇਹ ਯਾਰ ਤਾਂ ਨਹੀਂ ਟੁੱਟਦੀ ਸ਼ੁਰਾ। ਆਵੇ ਹੁਣ ਸਾਰਾ ਧੂੰਆਂ ਮਗਰ ਨਿਕਲਦਾ ਨਾ, ਉਹਦੇ 'ਚ ਮਗਰ ਘੱਟ ਨਿਕਲਦਾ, ਨਿਕਲਦਾ ਹੈਗਾ ਪਰ ਘੱਟ ਨਿਕਲਦਾ।
ਬੜਾ ਮਰੂ ਮੂੰਹ ਤੇ।
ਹੁਣ ਓਏ
ਆ ਜਾਂਦਾ ਆਪਣਾ ਅੜੀ।
ਓਏ ਆਹ ਭਰ ਕੇ ਚਲਾ ਜਾ ਏ।
ਹਾਂ
ਆਇਆ ਉਹ ਦੋ ਮਿੰਟ ਓਏ,
ਲਓ ਬਈ ਵਾਰੀ ਵਾਰੀ ਅਸੀਂ ਆਹ ਪਟਾਸਾ ਫੋੜਨ ਵਾਲੇ, ਚੈੱਕ ਕਰਿਓ ਬਾਈ। ਆਹ ਦੋ ਵਾਰੀ ਚੱਲਦੀ ਆ।
ਐਂਡ ਤੇ ਮੇਰੇ ਵੱਲ ਕਰਦੀ।
ਚੱਕ ਦੇ। ਡਬਲ ਡਬਲ, ਰਹਿਣ ਦੇ।
ਰਹਿਣ ਦੇ।
ਸਹੀ ਆ, ਸਹੀ ਆ, ਚੱਲ ਗਈ। ਚੱਲ ਚੱਲ, ਗੱਡੀ ਲੰਘ ਲੈਣ ਦੇ, ਗੱਡੀ ਲੰਘ ਲੈਣ ਦੇ।
ਲਾ ਤੂੰ ਵੀ।
ਮੈਂ ਤਾਂ ਦਿੱਤਾ ਨੂੰ।
ਜਾ ਬਈ, ਇੱਕ ਵਾਰੀ ਹੋਰ।
ਚਲੋ ਬੇਬੀ।
ਠੀਕ ਆ। ਓਏ ਓਏ, ਇੱਧਰ ਓਏ।
ਚੱਲਾ ਓਏ। ਉਧਰ ਵੀ ਚੱਲਾ।
ਇੱਧਰ।
ਠੀਕ ਆ ਬਾਈ, ਚਲੋ ਠੀਕ ਆ ਬਾਈ, ਇਸ ਵੀਡੀਓ ਨੂੰ ਆਪਾਂ ਇੱਥੇ ਹੀ ਐਂਡ ਕਰਦੇ ਆਂ। ਬਹੁਤ ਨਜ਼ਾਰੇ ਆਏ ਬਾਈ। ਚਲੋ ਠੀਕ ਆ ਬਾਈ, ਹੁਣ ਮਿਲਾਂਗੇ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਬਾਏ ਬਾਏ।